ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲਾਵਟੂ TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅਕਸਰ ਦੇਖਣ ਵਿੱਚ ਆਇਆ ਹੈ ਕਿ ਸਰਪੰਚ ਜਦੋਂ ਬਣ ਜਾਂਦੇ ਨੇ ਤੇ ਆਪਣੀਆਂ ਜਿਹੜੀਆਂ ਉਹ ਮਨਮਰਜ਼ੀਆਂ ਕਰਨੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੰਦੇ ਨੇ, ਪਰ ਇੱਕ ਪਿੰਡ ਅਜਿਹਾ ਤੁਹਾਨੂੰ ਮਿਲਾਉਣ ਲੱਗਿਆ ਜਿੱਥੇ 25 ਸਾਲਾਂ ਦੇ ਬਾਅਦ ਜਿਹੜੀ ਹੈ ਗਲੀ ਆ ਉਹ ਬਣੀ ਆ। ਇੱਥੋਂ ਤੱਕ ਵੀ ਸੁਣਨ ਵਿੱਚ ਆਇਆ ਹੈ ਕਿ ਇੱਕ ਮਾਤਾ ਦੱਸਦੇ ਪਏ ਸੀ ਕਿ ਸਾਡੇ ਜਦੋਂ ਲੜਕੀਆਂ ਦਾ ਵਿਆਹ ਹੁੰਦਾ ਸੀ ਤੇ ਪਾਣੀ ਅਸੀਂ ਕਹੀਆਂ ਨਾਲ ਜਾਂ ਜੱਗਾਂ ਨਾਲ ਕੱਢ ਕੱਢ ਕੇ ਪਾਣੀ ਤੇ ਫੇਰ ਅਸੀਂ ਇੱਧਰ ਦੀ ਇੱਟਾਂ ਰੱਖ ਰੱਖ ਕੇ ਜਿਹੜਾ ਲੰਘਦੇ ਹੁੰਦੇ ਸੀ। ਉਹ ਗਲੀ ਆ ਜਿਹੜੀ ਉਹ ਬਿਲਕੁਲ ਬਣ ਚੁੱਕੀ ਆ। ਲੋਕਾਂ ਦਾ ਕੀ ਵਿਊ ਇਹਦੇ ਉੱਤੇ, ਗੱਲਬਾਤ ਕਰਦੇ ਆ ਕਿ ਕਿੰਨੀ ਕੁ ਜਿਹੜੀ ਹੈ ਉਹਨਾਂ ਨੂੰ ਖੁਸ਼ੀ ਜਿਹੜੀ ਉਹ ਜ਼ਾਹਰ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੋਗਿੰਦਰ ਕੌਰ ਆ।
ਇਹ ਗਲੀ ਦਾ ਕਦੋਂ ਦਾ ਗੰਦ ਸੀ ਇਦਾਂ ਦਾ ਤੇ ਇਹ?
30-35 ਸਾਲ ਹੋ ਗਏ ਵੀਰ ਜੀ।
ਅੱਛਾ।
30-35 ਸਾਲ। ਮੇਰੀਆਂ ਚਾਰ ਬੇਟੀਆਂ ਵਾ ਤੇ ਉਹਨਾਂ ਦੀ ਜਦੋਂ ਸ਼ਾਦੀ ਹੁੰਦੀ ਸੀ ਤੇ ਅਸੀਂ ਜੱਗਾਂ ਨਾਲ, ਬਾਲਟੀਆਂ ਨਾਲ ਪਾਣੀ ਕੱਢ ਕੇ ਬਹੁਤ ਮੁਸ਼ਕਲ ਨਾਲ, ਸਾਨੂੰ ਬੜੀ ਤੰਗੀ ਸੀ। ਮੈਂ ਆਪ ਖੁਦ ਪਾਣੀ ਕੱਢਦੀ ਰਹੀ ਹਾਂ ਤੇ ਨਾਲ ਬੇਟੇ ਡਾਹੁਣੇ, ਕਦੀ ਕਿਸੇ ਦਾ ਤਰਲਾ ਮਾਰ, ਕਦੀ ਕਿਸੇ ਦਾ ਮਾਰ ਵੀਰਾਂ ਦਾ, ਤੇ ਉਹਨਾਂ ਨੂੰ ਬੇਟਿਆਂ ਨੂੰ ਡਾਹ ਕੇ ਤੇ ਮੈਂ ਬੜੀ ਮੁਸ਼ਕਲ ਨਾਲ ਆਪਣੀਆਂ ਬੇਟੀਆਂ ਦਾ ਸ਼ਾਦੀ ਕੀਤੀ ਆ। ਤੇ ਮੈਂ ਆਪਣੇ ਸਰਪੰਚ ਦਾ, ਬਲਵੰਤ ਸਿੰਘ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੀ ਹਾਂ। ਉਹਨਾਂ ਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਵਾ ਤੇ ਮੈਂ ਹੋਰ ਵੀ ਵੀਰਾਂ ਦਾ ਬੜਾ ਧੰਨਵਾਦ ਕਰਦੀ ਹਾਂ ਤੇ ਸਭ ਨੂੰ ਹੀ ਸਤਿ ਸ੍ਰੀ ਅਕਾਲ।
ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਕੌਰ।
ਇਹੀ ਪਿੰਡ ਹੈ ਤੁਹਾਡਾ?
ਹਾਂਜੀ, ਇਹੋ ਹੀ।
ਕਿੰਨੇ ਸਾਲਾਂ ਤੋਂ ਇਹ ਹਿਸਾਬ ਕਿਤਾਬ ਹੈ? ਕੋਈ ਪਹਿਲੋਂ ਇੰਨੀਆਂ ਸਰਕਾਰਾਂ ਬਣੀਆਂ, ਇੰਨੇ ਸਰਪੰਚ ਬਣੇ, ਕਿਸੇ ਨੇ ਤੁਹਾਡੀ ਕੋਈ ਸਾਰ ਨਹੀਂ ਲਈ?
ਸਾਨੂੰ 40 ਸਾਲ ਹੋ ਗਏ ਇਹੋ ਕੁਛ ਵੇਂਹਦੇ ਆਏ। ਨਰਕ 'ਚ ਹੀ ਪਏ ਆ। ਜਿਉਂ ਪਿੰਡੋਂ ਨਿਕਲ ਕੇ ਆਏ ਤਾਂ ਇਦਾਂ ਹੀ ਪਾਣੀ ਝਾੜ ਝਾੜ ਕੇ ਟਾਈਮ ਪਾਸ ਕਰਦੇ ਆ। ਕੋਈ ਪ੍ਰਾਹੁਣਾ ਨਹੀਂ ਆਉਂਦਾ, ਚੱਪਲਾਂ ਫੜ ਕੇ ਹੱਥ 'ਚ ਲੰਘਦਾ ਜੁੱਤੀ।
ਹੁਣ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਹੁਣ?
ਹੁਣ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਵੱਡਿਆਂ ਦਾ, ਚਲੋ ਜਿਨ੍ਹਾਂ ਨੇ ਸਾਨੂੰ ਇੱਥੋਂ ਤਾਈਂ ਪਹੁੰਚਾਤਾ, ਨਹੀਂ ਤੇ ਆਸ ਹੀ ਨਹੀਂ ਕੋਈ ਵੀ ਹਾਂ ਅਸੀਂ ਵੀ ਲੰਘ ਜਾਂਗੇ ਕਿਤੇ ਸੁੱਕੇ ਥਾਂ ਕਿ ਨਹੀਂ। ਹਾਂਜੀ, ਬਹੁਤ ਬਹੁਤ ਮਿਹਰਬਾਨੀ।
ਮਾਤਾ ਜੀ, ਕੀ ਨਾਮ ਤੁਹਾਡਾ?
ਜੋਗਿੰਦਰ ਕੌਰ।
ਜੋਗਿੰਦਰ ਕੌਰ ਜੀ, ਇਹ ਗਲੀ ਜਿਹੜੀ ਆ, ਦੱਸਿਆ ਜਾ ਰਿਹਾ ਕਿ ਬੜੇ ਚਿਰਾਂ ਤੋਂ ਜਿਹੜੀ ਆ 30-35 ਸਾਲਾਂ ਤੋਂ ਇਹਦੇ ਗੰਦ ਸੀਗਾ, ਬਣ ਗਈ ਆ ਹੁਣ, ਕੀ ਕਹਿਣਾ ਚਾਹੋਗੇ?
ਹੁਣ ਇਹ ਕਹਿਣਾ ਚਾਹੁੰਦੇ ਆ ਕਿ ਸਰਪੰਚ ਦਾ ਬਹੁਤ ਧੰਨਵਾਦ ਹੈ। ਇੱਥੇ ਮਿੰਨਤੀ ਕਰਨ ਆਉਂਦੇ ਸੀ, ਗਾਂਹ ਨਹੀਂ ਕੋਈ ਪਹੁੰਚਦਾ, ਕਹਿ ਦਿੰਦੇ ਇੱਥੇ ਗਰਾਂਟ ਹੀ ਕੋਈ ਨਹੀਂ ਆਈ। ਅੱਛਾ। ਇਸ ਕਰਨੌਲੀਆਂ ਵਾਸਤੇ ਹੈ ਹੀ ਕੁਛ ਨਹੀਂ ਗਾ। ਸਾਨੂੰ ਇਹੋ ਕਰਕੇ ਮਿੰਨਤੀ ਕਰਕੇ ਸਾਡੇ ਚੱਲ ਜਾਂਦੇ ਸੀ। ਅੱਜ ਆਉਣੇ, ਸਵੇਰੇ ਆਉਣੇ, ਮੁੜ ਕੇ ਕੋਈ ਵੀ ਨਹੀਂ ਪਹੁੰਚਦਾ। ਤੇ ਹੁਣ ਵਾਲੇ ਸਰਪੰਚ ਦਾ ਬਹੁਤ ਧੰਨਵਾਦ ਆ। ਤੇ ਸਵੇਰ ਨੂੰ ਕਾਕੇ ਦੀ ਬਰਾਤ ਜਾਣੀ, ਰਾਤ ਨੂੰ ਪਾਣੀ ਕੱਢਿਆ।
ਅੱਛਾ।
ਹਾਂ, ਰਾਤ ਨੂੰ ਪਾਣੀ ਕੱਢਿਆ ਕਿ ਵਹੁਟੀ ਦੇ ਪੈਰ ਲਿਬੜਨਗੇ, ਤੇ ਸਵੇਰੇ ਉਹਨੇ ਮੁੜ ਕੇ ਪਾਣੀ ਪੂਣੀ ਕੱਢ ਕੇ ਤੇ ਦਿਨ ਨੂੰ ਫੇਰ ਮੀਂਹ ਪੈ ਗਿਆ। ਅੱਛਾ। ਇੱਦਾਂ ਵਿਚਾਰਿਆਂ ਨੇ ਸਾਰਿਆਂ ਰਲ ਮਿਲ ਕੇ ਤੇ ਚਲੋ ਭੁਗਤਾਇਆ। ਬਹੁਤ ਮੰਦੇ ਹਾਲਾਤ ਸਾਡੇ, ਜਦੋਂ ਦੇ ਵੀ ਅਸੀਂ ਤੇ ਇੱਥੇ ਆਏ, ਜਦੋਂ ਕਰਨੌਲੀਆਂ ਬਣੀਆਂ, ਉਦੋਂ ਦਾ ਹੀ ਇਹੋ ਕੁਛ ਆ।
ਇਹੋ ਕੁਛ ਹੀ ਵੇਖਦੇ ਆ ਤੇ ਨਾ ਕੋਈ ਗਾਂਹ ਪਹੁੰਚਦਾ।
ਹੁਣ ਖੁਸ਼ੀ ਮਹਿਸੂਸ ਹੋ ਰਹੀ?
ਹੁਣ ਜੀ ਬਹੁਤ ਜ਼ਿਆਦਾ ਖੁਸ਼ੀ ਵਾ, ਧੰਨਵਾਦ ਕਰਦੇ ਹਾਂ ਸਰਪੰਚ ਦਾ।
ਇਹ ਦੱਸਦੀ ਕਿ ਜਿਵੇਂ ਕੇਜਰੀਵਾਲ ਸਰਕਾਰ ਕਹਿੰਦੀ ਸੀ ਕਿ ਸਾਡੇ ਕੰਮ ਬੋਲਣਗੇ, ਅਸੀਂ ਲੋਕਾਂ ਦੇ ਕੋਲੋਂ ਜਿਹੜੀਆਂ ਵੋਟਾਂ ਮੰਗਣ ਨਹੀਂ ਜਾਣੀਆਂ, ਸਾਡੇ ਕੰਮ ਬੋਲਣਗੇ, ਲੋਕ ਸਾਨੂੰ ਆਪ ਵੋਟਾਂ ਪਾਉਣਗੇ। ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਪਿੰਡ ਚੱਕ ਵਿੱਚ ਬਣੇ ਹੋਏ, ਪ੍ਰਸ਼ੰਸਾ ਕਰ ਰਹੇ ਨੇ ਸਰਪੰਚ ਦੀ ਲੋਕ। ਭੈਣ ਜੀ, ਸਤਿ ਸ਼੍ਰੀ ਅਕਾਲ। ਸਾਡੇ ਨਾਲ ਮੈਂਬਰ ਪੰਚਾਇਤ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਮੈਂਬਰ ਪੰਚਾਇਤ ਦੇਖੋ ਤੁਸੀਂ ਪਹਿਲਾਂ, ਇਹ ਪਹਿਲੀ ਵਾਰੀ ਮੌਕਾ ਮਿਲਿਆ ਮੈਂਬਰ?
ਹਾਂਜੀ ਹਾਂਜੀ, ਪਹਿਲੀ ਵਾਰ ਮਿਲਿਆ।
ਪਹਿਲੀ ਵਾਰੀ ਮੌਕਾ ਮਿਲਿਆ ਇਹ ਤੇ ਲੋਕ ਜਿਹੜੀ ਆ ਤੁਹਾਡੀ ਪੰਚਾਇਤ ਦੀ ਜਿਹੜੀ ਪ੍ਰਸ਼ੰਸਾ, ਬਹੁਤ ਜਿਹੜਾ ਧੰਨਵਾਦ ਕਰ ਰਹੇ ਨੇ, ਤੁਹਾਨੂੰ ਕੀ ਖੁਸ਼ੀ ਮਹਿਸੂਸ ਹੋ ਰਹੀ?
ਸਾਨੂੰ ਬਹੁਤ ਖੁਸ਼ੀ ਆ, ਸਾਡੀ ਸੜਕ ਬਣ ਗਈ, ਸਾਨੂੰ ਖੁਸ਼ੀ ਆ।
ਇਹ ਕਦੋਂ ਦਾ ਇਹੋ ਹਾਲਾਤ ਸੀ ਤੇ ਕੋਈ ਵੀ ਜਿੰਨੀਆਂ ਸਰਕਾਰਾਂ ਬਣੀਆਂ ਕੋਈ ਕਿਸੇ ਨੇ ਨਹੀਂ ਸੁਣੀ ਤੁਹਾਡੀ?
30 ਸਾਲ ਹੋ ਗਏ ਹੋਣੇ ਆ, ਪਾਣੀ ਕੱਢ ਕੱਢ ਕੇ ਝੱਟ ਝੱਟ ਕੇ ਤੇ ਅਸੀਂ ਬਹੁਤ ਮੰਦਾ ਹਾਲ ਸੀ ਸਾਡਾ, ਵਿੱਚੋਂ ਦੀ ਲੰਘਦੇ ਹਾਂ। ਹਾਂਜੀ।
ਚਲੋ ਜੀ, ਧੰਨਵਾਦ ਜੀ।
ਧੰਨਵਾਦ।